Shan agro, near Sidhwan Bet, Nakodar road, ਤਹਿਸੀਲ ਜਗਰਾਉਂ। ਨੰਬਰ ਵੀਰੇ ਦਾ ਡਿਸਪਲੇ ਤੇ ਮੈਂ ਦੇ ਹੀ ਦੇਣਾ। ਤਵੀਆਂ ਦਾ ਸੈੱਟ ਤੁਹਾਡੇ ਸਾਹਮਣੇ ਆ, ਆਪਣੇ ਨਾਲ ਵੀਰਾ ਵੀ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂ, ਵਧੀਆ ਵਧੀਆ ਤੁਹਾਨੂੰ।
ਇਹ ਨਾ ਵੀਰਾ ਸਾਡੇ ਇਲਾਕੇ ਦੀ ਸ਼ਾਨ ਆ, ਨਾਮ ਵੀ ਸ਼ਾਨ ਆ ਤੇ ਹੈ ਵੀ ਸਾਡੇ ਇਲਾਕੇ ਦੀ ਸ਼ਾਨ ਆ, ਕਿਉਂਕਿ ਵੀਰਾ ਨਾ ਬਹੁਤ ਸੋਹਣੇ ਸੋਹਣੇ ਇੰਪਲੀਮੈਂਟ ਬਣਾਉਂਦਾ। ਮੈਂ ਕਿਹਾ ਚਲੋ ਵੀਰੇ ਨਾਲ ਅੱਜ ਤੁਹਾਡਾ ਰੂਬਰੂ ਕਰਾਈਏ। ਇਹ ਵੀਰੇ ਕਿੰਨੀਆਂ ਤਵੀਆਂ ਦਾ ਸੈੱਟ ਆ ਜੀ?
ਇਹ 26 13 13 ਦਾ ਜੀ।
13 13 ਦਾ।
ਹਾਂਜੀ।
ਠੀਕ ਆ ਵੀਰੇ।
ਤੇ ਆਪਾਂ ਸ਼ੁਰੂਆਤ ਚ ਕਰਦੇ ਹਾਂ। ਪਹਿਲੀ ਮੇਨ ਤਾਂ ਜੀ ਆਪਣੀ ਹੁੱਕ ਆ ਗਈ, ਪੂਰੀ ਵਨ ਪੀਸ ਚ ਬਣੀ ਹੋਈ ਹੈ, ਠੋਸ ਇਹ।
ਠੀਕ ਆ ਵੀਰੇ।
ਹਾਂਜੀ ਹਾਂਜੀ। ਤੇ ਇਹ ਘੁੰਮਦੀ ਆ।
ਓਕੇ ਵੀਰ ਜੀ।
ਤੇ ਜੇ ਵੈਲਡਿੰਗ ਹੋਊਗੀ, ਖਾਲ ਬੰਨਾ ਟਪਾਉਂਦੇ ਆ ਆਪਾਂ, ਫੱਟੀ ਤੋੜੂ ਟਰੈਕਟਰ ਦੀ ਜਾਂ ਕੋਈ ਇਹਦਾ ਕੋਈ ਪਾਰਟ ਭੰਨੂਗੀ।
ਹਾਂ, ਸਹੀ ਗੱਲ ਆ ਵੀਰੇ। ਹਾਂ, ਹੁਣ ਆਪਣੇ ਆਪ ਐਡਜਸਟ ਹੋ ਜਾਣਗੇ।
ਹਾਂਜੀ ਹਾਂਜੀ। ਤੇ ਹੁੱਕ ਆਪਣੀ ਟਾਇਰ ਵਿੱਚ ਚਲਾਉਣਾ, ਬਾਹਰ ਚਲਾਉਣਾ, ਕਲੰਪਾਂ ਸਾਰੇ ਕਲੰਪ ਲੱਗੇ ਹੋਏ ਆਪਣੇ। ਖਾਲੀ ਚਲਾਉਣਾ, ਬਾਹਰ ਚਲਾਉਣਾ, ਜੇ ਜਿੱਧਰ ਨੂੰ ਮਰਜ਼ੀ ਆਪਾਂ ਇਹਨੂੰ ਹੁੱਕ ਨੂੰ ਕਰ ਸਕਦੇ ਹਾਂ।
ਠੀਕ ਆ ਵੀਰੇ। ਹਾਂ, ਇਹ ਵੀ ਬਹੁਤ ਵੱਡੀ ਦਿੱਕਤ ਹੁੰਦੀ ਨਾ, ਆਪਣਾ ਇੱਕ ਟਾਇਰ ਖਾਲੀ ਚੱਲਦਾ, ਕਈ ਵੀਰ ਨਹੀਂ ਉਹਦੇ ਚਲਾਉਣਾ ਚਾਹੁੰਦੇ ਵੀ ਇਹ ਬਾਹਰ ਹੋ ਜੂ, ਟਾਇਰ ਆਪਣਾ ਸਿੱਧਾ ਮਤਲਬ ਪਲੇਨ ਜਗ੍ਹਾ ਤੇ ਆ ਜਾਊ।
ਹਾਂਜੀ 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 ਹਾਂਜੀ।
ਠੀਕ ਆ ਵੀਰੇ।
ਤੇ ਬਾਕੀ ਸਾਰਾ ਆਪਣਾ ਨਟ ਬੋਲਟਿੰਗ ਸਾਰਾ ਕੰਮ ਕਰਦੇ ਆ, ਪਾਰਟ ਬਹੁਤ ਘੱਟ ਆਪਾਂ ਵੈਲਡਿੰਗ ਕਰਦੇ ਆ।
ਠੀਕ ਆ ਵੀਰੇ।
ਸਾਰਾ ਨਟ ਬੋਲਟਿੰਗ ਕਲੰਪ ਤੇ ਕੰਮ ਕਰਦੇ ਆ ਆਪਾਂ,
ਓਕੇ, ਵੀ ਕਹਿਣ ਦਾ ਮਤਲਬ ਕੋਈ ਟਾਂਕਾ ਟੋਕ ਘੱਟ, ਵੀ ਜੇ ਕੋਈ ਚੀਜ਼ਾਂ ਖੋਲਣੀਆਂ ਆ ਵੀ ਖੁੱਲ ਜੂ।
ਬਹੁਤ ਘੱਟ ਕਰਦੇ ਆ ਜੀ। ਸਾਰੇ ਪਾਰਟ ਖੋਲਦੇ ਕਰਦੇ ਆ ਆਪਾਂ।
ਹਾਂ, ਇਹ ਵੀ ਖੁੱਲ ਜੂ ਉਧਰ।
ਆਹ ਦੇਖੋ ਹੁਣ ਤੁਸੀਂ, ਆਹ ਹੁੱਕ ਤਾਂ ਆਪਣੀ ਇਹਨਾਂ ਨਾਲ ਖੁੱਲਦੀ ਹੋ ਗਈ।
ਹਾਂਜੀ ਵੀਰੇ।
ਤੇ ਆਹ ਆਪਾਂ ਇਹ ਵਾਲਾ ਸੁਰਾਗ ਮਾਰ ਕੇ ਆਪਾਂ ਤੇ ਬੋਲਟ ਵੀ ਇੱਕ ਕਰ ਸਕਦੇ ਸੀਗੇ।
ਹਾਂਜੀ ਵੀਰੇ।
ਆਹ ਕਲੰਪ ਲਾ ਕੇ ਆਪਾਂ ਕਿਆ ਦੋ ਕਲੰਪ ਲਾਏ, ਨਾਲ ਪੱਤੀ ਲਾਈ, ਇਹ ਵੀ ਖੁੱਲਦਾ ਕਰਿਆ।
ਠੀਕ ਆ ਵੀਰੇ।
ਤੇ ਦੇਖੋ ਇੱਧਰ 33-215 ਦੇ ਹੱਬ ਪਾਉਂਦੇ ਆ, ਵੱਡਾ ਬੈਰਿੰਗ ਪੂਰੀ, ਦੋਨੇ ਪਾਸੇ ਸੀਲਾਂ ਹੁੰਦੀਆਂ ਇਹਦੇ।
ਠੀਕ।
ਆਹ ਇਹਦੇ ਨਾਲ ਖੁੱਲਦਾ, ਪਲੇਟ ਨਾਲੋਂ ਆਪਣੀ ਆਹ ਹੱਬ ਖੁੱਲਦੀ ਆ ਜੀ।
ਹਾਂਜੀ ਵੀਰੇ। ਇਹਦੇ ਨਾਲ ਠੀਕ ਆ ਵੀਰੇ।
ਤੇ ਇੱਕ ਨਾਟ ਤੋਂ ਹੀ ਆਪਣੀਆਂ ਤਵੀਆਂ ਸਾਰੀਆਂ ਖੁੱਲ ਜਾਂਦੀਆਂ ਵਾ, ਜੇ ਤਵੀਆਂ ਪਾਉਣੀਆਂ ਵਾ, ਇਹ ਨਹੀਂ ਮਿਸਤਰੀ ਕੋਲ ਲਿਜਾਣ ਦੀ ਲੋੜ ਨਹੀਂ। ਮਤਲਬ ਇੱਧਰੋਂ ਜੈਕ ਨਟ ਖੋਲਣਾ ਤੇ ਸਾਰੇ ਤਵੇ ਉਧਰ ਨੂੰ ਸ਼ਾਫਟ ਕੱਢ ਦੇਣੀ, ਤਵੇ ਸਾਰੇ ਥੱਲੇ ਆ ਜਾਣੇ ਆ।
ਠੀਕ ਹੈ। ਹਾਂਜੀ।
ਫਿਰ ਕੱਲਾ ਕੱਲਾ ਤਵਾ ਪਾਈ ਜਾਣਾ ਤੇ ਇੱਧਰ ਫਸ ਜੈਕ ਨਟ ਬਾਅਦ 'ਚ ਕੱਸਣਾ।
ਵੈਰੀ ਗੁੱਡ ਯਾਰ।
ਚਾਬੀ ਨਾਲ ਦਿੰਨੇ ਆ।
ਅੱਛਾ, ਆਹ ਚਾਬੀ ਆ ਜੀ।
ਹਾਂਜੀ, ਚਾਬੀ ਵੀ ਨਾਲ ਦਿੰਨੇ ਆ।
ਠੀਕ।
ਚਾਬੀ ਕਈ ਵਾਰੀ ਆਪਣੇ ਕੋਲੇ ਮਿਲਦੀ ਨਹੀਂ ਮਾਰਕੀਟ। ਹਾਂਜੀ, ਏਡੀ ਵੱਡੀ, ਹਾਂਜੀ, ਕਿਸੇ ਕੋਲ ਹੁੰਦੀ ਵੀ ਨਹੀਂ।
ਮਿਲਦੀ ਨਹੀਂ ਕਿਉਂਕਿ ਇੰਨੀ ਵੱਡੀ ਚਾਬੀ ਹੈ ਨਾ।
ਹਾਂਜੀ
ਹਾਂ, ਤਾਂ ਡਿਫਰੈਂਟ ਜਿਹਾ ਕਨਸੈਪਟ ਆ ਗਿਆ ਵੀਰੇ। ਮੈਂ ਕਹਿੰਦਾ ਕਦੇ ਵੀ ਨਹੀਂ ਆਪਣੇ ਵੀਰਾਂ ਨੇ ਇਦਾਂ ਦਾ ਸਿਸਟਮ ਦੇਖਿਆ ਹੋਣਾ ਹਨਾ।
ਹਾਂਜੀ ਹਾਂਜੀ। ਤੇ ਆਹ ਸਕ੍ਰੈਪਰ ਇਹ ਵੀ ਖੋਲਦੇ, ਜਿਵੇਂ ਜਿਵੇਂ ਘਸਣਗੇ ਉਵੇਂ ਉਵੇਂ ਆਪਾਂ ਨੇੜੇ ਕਰੀ ਜਾਣੇ।
ਹਾਂਜੀ।
ਇਹ ਨਹੀਂ ਵੀ ਆਪਾਂ ਨੂੰ ਵੀ ਨਵੇਂ ਘਸ ਗਏ ਵੀ ਵੱਢ ਕੇ ਨਵੇਂ ਲਾਉਣੇ ਪੈਣਗੇ ਆਪਾਂ ਨੂੰ।
ਹਾਂ, ਵੀ ਲਾਈਫ ਇਹਨਾਂ ਦੀ ਬਹੁਤ ਲੰਬੀ ਚੱਲ ਜੂ ਵੀ ਤੁਸੀਂ ਆਪਾਂ।
ਹਾਂਜੀ, ਅਲੱਗ-ਅਲੱਗ ਪਾਰਟ ਬਣਾਏ ਹੋਏ ਆਪਣੇ, ਜੇ ਕੋਈ ਚੀਜ਼ ਖਰਾਬ ਜਾਂ ਵਿੰਗੀ ਹੋ ਜਾਂਦੀ ਆ ਤੇ ਉਹਨੂੰ ਆਪਾਂ ਬਦਲ ਸਕਦੇ ਓਨੇ ਬੇਸ ਨੂੰ, ਇਹ ਨਹੀਂ ਸਾਰਾ ਪੀਸ ਬਦਲਣਾ ਪਊ ਆਪਾਂ ਨੂੰ।
ਹਾਂਜੀ। ਹਾਂ, ਵੀ ਜੋ ਕੋਈ ਨੁਕਸਾਨ ਹੈ ਨਾ ਉਹਨਾਂ ਕੀ।
ਤੇ ਆਹ ਆਪਣੇ ਲਗਾਇਆ ਜੈਕ ਉਧਰ ਲੱਗਿਆ ਵਾ।
ਹਾਂਜੀ ਵੀਰੇ।
ਜੇ ਆਪਾਂ ਪੈਨ ਨਹੀਂ ਕੱਢਦੇ ਤੇ ਆਪਣੇ ਆ ਦੋ ਬੋਲਟ ਟੁੱਟ ਜਾਂਦੇ ਆ।
ਹਾਂਜੀ ਵੀਰੇ। ਠੀਕ ਆ ਵੀਰੇ।
ਜਿਵੇਂ ਆਪਾਂ ਰੋਟਾਵੇਟਰ ਕਹਿ ਦਿੰਦੇ ਆ, ਲੋਡ ਵੱਧ ਪੈ ਗਿਆ ਤਾਂ ਇੱਕ ਬੋਲਟ ਟੁੱਟ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਆ ਬੋਲਟ ਟੁੱਟ ਜਾਂਦੇ ਆ, ਆਪਾਂ ਕੋਈ 84 ਨੂੰ ਫਰੇਮ ਨੂੰ ਕੋਈ ਨੂੰ ਕਿਸੇ ਚੀਜ਼ ਨੂੰ ਨੁਕਸਾਨ ਨਹੀਂ ਹੁੰਦਾ ਜੀ।
ਵੀ ਸੇਫਟੀ ਫਰੇਮ ਨੂੰ।
ਸੇਫਟੀ ਲਈ ਦੋ ਬੋਲਟ ਦਿੱਤੇ ਹੋਏ ਆਪਣੇ।
ਹਾਂ, ਵੀ ਕਈ ਵਾਰੀ ਯਾਦ ਭੁੱਲ ਜਾਂਦਾ ਨਾ।
ਕਈ ਵਾਰ ਜੇ ਪੈਨ ਕੱਢਣ ਜ਼ਿਆਦਾ ਭੁੱਲ ਜਾਂਦਾ ਵਾ।
ਹਾਂ, ਵੀ ਯਾਦ ਭੁੱਲ ਜਾਂਦਾ ਆਪਾਂ ਨੂੰ ਕਈ ਵਾਰੀ।
ਹਾਂਜੀ।
ਠੀਕ।
ਤੇ ਆਹ ਵੀ ਦੇਖੋ ਆਪਣਾ ਹਿੱਸਾ, ਇਧਰੋਂ ਖੁੱਲ੍ਹਾ ਕਰਿਆ ਹੋਇਆ ਕਲੰਪ ਲਗਾ ਕੇ, ਇਹ ਵੀ ਆਪਾਂ ਵੈਲਡਿੰਗ ਕਰ ਸਕਦੇ, ਪਰ ਵੈਲਡਿੰਗ ਇੱਥੇ ਵੀ ਨਹੀਂ ਕਰਿਆ ਆਪਾਂ।
ਠੀਕ ਆ, ਵੈਰੀ ਗੁੱਡ ਯਾਰ।
ਹਾਂਜੀ
ਠੀਕ ਆ ਵੀਰੇ। ਇਹ ਆਪਣੇ ਟਾਇਰ ਆ ਗਏ, ਇਹ ਕਿੰਨੇ ਕਿੰਨੇ ਸਾਈਜ਼ ਦੇ ਦਿੱਤੇ ਆ ਵੀਰੇ?
ਹਾਂਜੀ। ਇਹ ਆਪਣਾ ਜੀ ਆ ਜਾਣਾ
9 5 16।
9 5 16, 9 5 16 ਆ ਜਾਂਦਾ।
ਠੀਕ ਆ ਵੀਰੇ, ਠੀਕ ਆ,
ਤੇ ਜੈਕ ਨੂੰ ਸੈਂਸਰ ਡੱਬੀ ਲਗਾਉਂਦੇ ਆ,
ਠੀਕ ਆ ਜੀ।
ਤੇ ਜਿਹੜੀ ਪਿੰਨਾਂ ਹੁੰਦੀਆਂ ਆਪਾਂ ਨੂੰ ਫਿਰ ਉਹ ਵਿੱਚ ਮਾਰ ਕੇ ਆਪਾਂ ਨੂੰ ਖੋਲ੍ਹਣੀਆਂ ਪੈਂਦੀਆਂ, ਪ੍ਰੈਸ਼ਰ ਹੁੰਦਾ ਵਾ। ਇਹ ਲੋਕ ਨੂੰ ਇੱਥੇ ਹੀ ਕਰ ਦਿੰਦਾ ਜੈਕ ਦਾ ਤੇਲ ਲੋਕ, ਉਧਰ ਪ੍ਰੈਸ਼ਰ ਨਹੀਂ ਹੁੰਦਾ ਜੇ।
ਹਾਂਜੀ, ਵੀ ਕਹਿਣ ਦਾ ਮਤਲਬ ਦੇਸੀ ਭਾਸ਼ਾ ਹਵਾ ਨਹੀਂ ਭਰਦੀ।
ਹਾਂਜੀ, ਹਵਾ ਨਹੀਂ ਭਰਦੀ ਜੀ।
ਹਾਂ, ਕਿਉਂਕਿ ਆਪਣੇ ਵੀਰਾਂ ਨੂੰ ਜਿਵੇਂ ਜਟਕਾ ਸੌਦਾ ਆਪਣੇ ਜਿਵੇਂ ਘਰਾਂ ਚੱਲਦਾ।
ਹਾਂਜੀ ਹਾਂਜੀ।
ਹਾਂ
ਤੇ ਬਾਕੀ ਰੰਗ ਆਪਾਂ ਪੂਰੀ ਪੱਟੀ ਪੱਟੀ ਮਾਰ ਕੇ, ਜਿਵੇਂ ਕਾਰਾਂ ਦਾ ਕੰਮ ਹੁੰਦਾ, ਦੇਖੋ ਸਫਾਈ ਇਹਨੂੰ।
ਹਾਂਜੀ। ਲਓ ਜੀ, ਤੁਹਾਨੂੰ ਦੱਸਿਆ ਸੀ ਵੀ ਸਾਡੇ ਇਲਾਕੇ ਦੀ ਸ਼ਾਨ। ਕੋਈ ਤੁਹਾਨੂੰ ਟਾਂਕਾ ਟੱਲਾ ਜੇ ਕਿਤੇ ਧਿਆਨ ਦਿਓ ਨਾ, ਮੈਂ ਕਹਿੰਦਾ ਇੰਨਾ ਜ਼ਿਆਦਾ ਸਫਾਈ ਕਿਤੇ ਵੀ ਨਹੀਂ ਦਿਸਣੀ, ਕਦੇ ਵੀ ਨਹੀਂ, ਕਿਤੇ ਵੀ ਕਿਸੇ ਵੀ ਪਾਰਟ ਦੇ ਵਿੱਚ ਤੁਹਾਨੂੰ ਨਾ ਐਡੀ ਸੋਹਣੀ ਫਿਨਿਸ਼ਿੰਗ ਆ ਨਾ।
ਇਹ ਵੀ ਨਹੀਂ ਆਪਣਾ ਮੇਲੇ ਤੇ ਹੋਊਗਾ, ਇਹ ਮੇਲੇ ਦੇ ਸੈੱਟ ਤੇ ਨਹੀਂ ਹੋਊਗਾ, ਇਹ ਸਾਰੇ A to Z ਤੇ ਹੋਣਾ, ਜਿਹੜਾ ਆਪਾਂ ਬਾਅਦ ਚ ਵੀ ਦੇਣੇ ਆ।
ਹਾਂਜੀ, ਜੇ ਕੋਈ ਲੈ ਕੇ ਜਾਊ, ਜਿਹੜਾ ਕੋਈ ਲੈ ਕੇ ਜਾਊਗਾ ਵੀ ਇਦਾਂ ਦਾ ਹੀ ਮਿਲੂਗਾ।
ਹਾਂ, ਏਦਾਂ ਹੀ ਹੋਣਾ ਸੈੱਟ ਸਾਰਾ ਜੀ ਇਹ।
ਠੀਕ ਆ ਵੀਰੇ, ਠੀਕ। ਵੀਰੇ ਜੇ ਕਹਿੰਦੇ ਰੰਗ ਚੇਂਜ ਕਰਾਉਣਾ ਹੋ ਜੂ
ਤੇ ਨਹੀਂ, ਰੰਗ ਜੀ ਆਪਣਾ ਗ੍ਰੀਨ ਆਹੀ ਮਾਰਦੇ ਆਪਾਂ ਇੱਕ ਰੰਗ ਜੀ, ਤੇ ਇੱਕ ਸ਼ਾਫਟ ਆਪਾਂ ਠੋਸ ਪਾਉਂਦੇ ਆ ਇਹਦੇ ਚ 42 mm ਦੀ।
ਆਪਾਂ ਆਹੀ। ਠੀਕ ਆ ਵੀਰੇ, ਠੀਕ ਆ, ਠੀਕ ਠੀਕ ਆ ਵੀਰ ਜੀ, ਠੀਕ ਆ। ਲਓ ਜੀ ਵੀਰੋ, ਤਵੀਆਂ ਬਾਬਤ ਜਿੰਨੀ ਕੁ ਵੀਰੇ ਨੇ ਜਾਣਕਾਰੀ ਹੋ ਸਕੀ ਹੈ ਨਾ, ਜੇ ਕੋਈ ਤੁਹਾਡਾ ਸਵਾਲ ਆ, ਵੀਰਾ ਆਪਣਾ ਲੋਕਲ ਹੀ ਆ ਆਪਣੇ ਤੋਂ, ਵੀਰੇ ਦੇ ਨੰਬਰ ਡਿਸਪਲੇ ਤੇ ਚੱਲਦੇ ਪਏ ਆ। ਆਜੋ ਵੀਰੇ, ਵੀਰੇ ਦੇ ਨੰਬਰ ਡਿਸਪਲੇ ਤੇ ਚੱਲਦੇ ਹੀ ਪਏ ਆ। ਇਦਾਂ ਦਾ ਤੁਸੀਂ ਤਵੀਆਂ ਦਾ ਸੈੱਟ ਬਣਾਉਣਾ, ਇਦੋਂ ਵੱਧ ਘੱਟ ਵੀ ਵੀਰੇ ਜੇ ਕਿਸੇ ਨੇ ਬਣਾਉਣੀਆਂ ਤੇ ਵੱਡੀਆਂ ਛੋਟੀਆਂ ਜ਼ਿਆਦੀਆਂ ਵੱਧ ਘੱਟ।
ਵੱਡੀ ਛੋਟੀਆਂ ਤਵੀਆਂ ਹੋਣਗੀਆਂ, ਕੱਲ ਤਵੇ ਕੱਟਣਗੇ, ਵਧਣਗੇ, ਹਿੱਸਾ ਵੀ ਓਡਾ ਹੋਊਗਾ, ਹੁੱਕ ਵੀ ਓਡੀ ਹੋਊਗੀ, ਕਲੰਪ ਵੀ ਓਡੇ ਹੋਣਗੇ।
ਹਾਂ ਹਾਂ, ਠੀਕ ਹੈ, ਵੈਰੀ ਗੁੱਡ।
ਨਾ ਕੋਈ ਚੀਜ਼ ਵੱਡੀ ਛੋਟੀ ਨਹੀਂ ਹੋਣੀ, ਚਾਸੀਆਂ ਵੀ ਏਡੀਆਂ ਹੀ ਹੋਣਗੀਆਂ, 8 4 ਹੀ।
8 4,
ਹਾਂਜੀ, ਤਵਾ 12 ਕਿੱਲੋ ਪਾਉਂਦੇ ਆਪਾਂ ਨਾਲੇ ਨਾਲ, 8-9 ਕਿੱਲੋ ਤਵਾ ਨਹੀਂ ਪਾਉਂਦੇ ਆਪਾਂ, 12 ਕਿੱਲੋ, 12 ਕਿੱਲੋ ਪਲੱਸ ਤਵਾ ਹੁੰਦਾ ਆਪਣਾ, ਚਾਹੇ ਯਾਰ ਛੋਟੀ ਜਾਂ ਵੱਡੀ ਬਣਾਈਏ ਆਪਾਂ।
ਠੀਕ। ਕਹਿਣ ਦਾ ਮਤਲਬ ਨਿੱਕੀ ਤੋਂ ਨਿੱਕੀ ਚੀਜ਼ ਵੀ ਜੇ ਕੋਈ ਆਪਾਂ ਨਾ, ਵੀਰੇ ਦੇ ਕਹਿਣ ਦਾ ਮਤਲਬ ਵੀ ਛੋਟਾ ਸੈੱਟ ਵੀ ਬਣਾਵਾਂਗੇ ਤੇ ਇਹ ਨਹੀਂ ਮਟੀਰੀਅਲ ਹਾਲ ਹੋਊ, ਮਟੀਰੀਅਲ ਓਕੇ।
ਹਾਂਜੀ ਹਾਂਜੀ, ਸਾਰਾ ਉਹਨੇ ਵੀ ਉਹੀ ਲੱਗਣਾ ਜੀ।
ਹਾਂ, ਤੇ ਨੰਬਰ ਵੀਰੇ ਦਾ ਡਿਸਪਲੇ ਤੇ ਚੱਲਦਾ ਹੀ ਪਿਆ। ਤੇ ਜੇ ਕੋਈ ਜਾਣਕਾਰੀ ਤੁਸੀਂ ਹੋਰ ਵੀ ਲੈਣੀ ਆ, ਵੀਰਾ ਹੋਰ ਵੀ ਇੰਪਲੀਮੈਂਟ ਬਹੁਤ ਬਣਾਉਂਦਾ, ਆਲੂ ਪੱਟਣ ਵਾਲੇ, ਆਲੂ ਡਿੱਗਰ ਡੁੱਗਰ ਸਾਰਾ ਕੁਝ, ਉਹ ਵੀਡੀਓ ਆਪਾਂ ਨੈਕਸਟ ਪਾਰਟ 'ਚ ਸ਼ੂਟ ਕਰਦੇ ਹਾਂ। ਤਵੀਆਂ ਦਾ ਸੈੱਟ ਖਰੀਦਣ ਲਈ ਇਹਨਾਂ ਨੰਬਰਾਂ ਤੇ ਜ਼ਰੂਰ ਸੰਪਰਕ ਕਰਿਓ। ਦਵਾ ਅੱਗੇ ਆਪਦੇ ਛੋਟੇ ਵੀਰ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।